ਇਹ ਕਿਨੇ ਬੜਾਈ ਵੀਡੀਓ ਤੂੰ ਮੈਂ ਬੰਦ ਕਰ ਹੁਣ ਮੈਂ ਦੱਸਦਾ ਤੈਨੂੰ ਮੈਂ ਤੇਰਾ ਮਾਨਤਾਨ ਕਰਕੇ ਤੋਰੂੰਗਾ ਤੈਨੂੰ ਐਸਾਉਂ ਜਾਣ ਦਿਊਂਗਾ ਮੈਂ ਕਰੇ ਕੀਦਾ ਹੋਣਾ ਜਾਣਾ ਐ ਤਾਂ ਜਾ ਤੁਹਾਡੇ ਮੈਂ ਤੈਨੂੰ ਪਿਆਰ ਨਾਲ ਆਏ ਕੋਈ ਕਰੇ ਵੀਡੀਓ ਜੇ ਤੁਹਾਡੀ ਜਿੰਨੇ ਮਰਜ਼ੀ ਬੜਾਈ ਹੋਏ ਹੁਣ ਇਹਦਾ ਮਤਲਬ ਹੁਣ ਤੁਸੀਂ ਉਹਦੇ ਨਾਲ ਵੀ ਲੜੋਗੇ ਜਾ ਕੇ ਸਰਪੰਚ ਸਾਹਿਬ ਮੈਂ ਇਹਨੂੰ ਇਕੱਲੇ ਨੂੰ ਬੁਲਾ ਕੇ ਸਿਰਫ ਪਿਆਰ ਨਾਲ ਕਹਿਣਾ ਚਾਹੁੰਦਾ ਸੀਗਾ ਵੀ ਭਾਈ ਤੇਰਾ ਪਿਓ ਹੈ ਮਾਂ ਤੇਰੀ ਕੋਈ ਨਹੀਂ ਹੈ ਉਹਦੀ ਸੇਵਾ ਕਰ ਲਓ ਮੈਨੂੰ ਜਦੋਂ ਬੰਦੇ ਨੇ ਆ ਕੇ ਦੋ ਤਿੰਨ ਵੇਰੀ ਕਿਹਾ ਨਾ ਜੀ ਬਜ਼ੁਰਗ ਦੀ ਬਹੁਤ ਮਾੜੀ ਹਾਲਤ ਹੈ ਨਾ ਉਹਨੂੰ ਬਿਰਦਾ ਆਸ਼ਰਮੋਂ ਭੇਜਦੇ ਆ ਕਹਿੰਦੇ ਸਾਡੀ ਮੁਛਨੀ ਵੀ ਹੁੰਦੀ ਹੈ ਤੇ ਨਾ ਉਹਨੂੰ ਖਾਣਾ ਮਤ ਦਿੰਦੇ ਬਜ਼ੁਰਗ ਚੀਕਦਾ ਢੂਈ ਦੀ ਪ੍ਰੋਬਲਮ ਆ ਬਿਰਦਾ ਆਸ਼ਰਮ ਤੋੜਿਆ ਲਾਦਾ ਆ ਲੋ ਦੂਜੀ ਵੀਡੀਓ ਆ ਦੇਖਿਓ ਇਹ ਇਹਦੀ ਕਰਤੂਤ ਵੇਖੋ ਇੱਧਰ ਕੁੱਤੇ ਦੇ ਨਾਲ ਆ ਦੇਖੋ ਕੁੱਤੇ ਨਾਲ ਆੜ ਬੱਡੀਆਂ ਦੀਆਂ ਦੇਖਿਓ ਤਾਇਆ ਸਸਰੀ ਘਾਲ ਸਸਰੀ ਘਾਲ ਕਿਵੇਂ ਆ ਪਤਾ ਵਧੀਆ ਠੀਕ ਠਾਕ ਯੋ ਸਾਡੇ ਵਾਲੇ ਨੂੰ ਕਹਿ ਖਾ ਰੋਟੀ ਫੜਾ ਦਿਆ ਕਰਨ ਟਾਈਮ ਨਾ ਅਦੇ ਢੁਈ ਹੋਈ ਲਈ ਉਹਦੋਂ ਕੋਈ ਪੁੱਛਦਾ ਹੀ ਨਹੀਂ ਮੈਨੂੰ ਰੋਟੀ ਖਾ ਲਈ ਇਕ ਕਰੀ ਕਾ ਨੂੰ ਬਤ ਕਹੇ ਨੇ ਫੜਾਈ ਲਈ ਮੈਨੂੰ ਤੇ ਆਵਾਜ਼ ਨਹੀਂ ਮਾਰੀ ਤੂੰ ਉਹਨਾਂ ਨੂੰ ਅੰਦਰ ਆਵਾਜ਼ ਮਾਰਦੇ ਕਿਹੜਾ ਕੋਈ ਸੁਣਦਾ ਹੈ ਅੱਛਾ ਵੇ ਜਾ ਪਤ ਮੈਂ ਤੈਨੂੰ ਦੱਸ ਹੀ ਦਿੰਦਾ ਹਾਂ ਹਾਂ ਦੱਸਦਾ ਰੋਟੀ ਮੈਨੂੰ ਟਾਈਮ ਨਾਲ ਨਹੀਂ ਮਿਲਦੀ ਦੁਪਹਿਰਾ ਹੋ ਗਿਆ ਕੁੱਤਿਆਂ ਨੂੰ ਪਤਾ ਨਹੀਂ ਕੀ ਕੁਛ ਕਿਲੇ ਪਨੀਰ ਖਾਂਦੇ ਆ ਮੈਨੂੰ ਰੋਟੀਦਾਰ ਨਹੀਂ ਪੁੱਛਦੇਗੇ ਨਹੀਂ ਤਾਇਆ ਹੁਣ ਫਿਰ ਜਾਵਾਂ ਨਹੀਂ ਤੁਰਿਆ ਜਾਂਦਾ ਜੇ ਤੁਰਿਆ ਜਾਂਦਾ ਹੁੰਦਾ ਤਾਂ ਮੈਂ ਆਪ ਨਾ ਚੱਕ ਕੇ ਖਾ ਲਾਂ ਇਹ ਵੀ ਗੱਲ ਤੁਰਿਆ ਨਹੀਂ ਜਾਂਦਾ ਚੰਗਾ ਤਾਇਆ ਕਰਦਾ ਮੈਂ ਜਾ ਕੇ ਰਾਜੂ ਨਾਲ ਗੱਲਾਂ ਅੰਦਰ ਠੀਕ ਆ ਹਾਂ ਮੈਂ ਮੱਤ ਕਿਰਲਾ ਖਾਊਗਾ ਨਾਲੇ ਮੇਰਾ ਮੱਤ ਪਨੀਰ ਖਾਊਗਾ ਅੱਜ ਹਾਂ ਬਈ ਬਈ ਰਾਜੂ ਘਰੇ ਆ ਹਾਂ ਬਈ ਸੁੱਖੇ ਕਿਵੇਂ ਆ ਆ ਜਾ ਬਈ ਨੰਝਾ ਹੋਰ ਕੀ ਹਾਲਾ ਵਧੀਆ ਬਾਈ ਠੀਕ ਠਾਕ ਹੋਰ ਹਾਂ ਹਾਂ ਠੀਕ ਆ ਬਾਈ ਠੀਕ ਉਹ ਕੁਰਸੀ ਤੇ ਪੁੱਤ ਇਹਨੂੰ ਸਾਰਾ ਦਿਨ ਗੇਮਾਂ ਹੀ ਖੜਾਈ ਜਾਇਆ ਕਰ ਓਏ ਮੇਰਾ ਮੱਤਾ ਇਹ ਮੇਰਾ ਪੁੱਤ ਗੇਮ ਹੀ ਖੇਡਦਾ ਆ ਕੁਰਸੀ ਨੇੜੇ ਕਰਲਾ ਓ ਠੀਕ ਆ ਕਹਿ ਲੋ ਕਿਦਰ ਤੂੰ ਬੁੱਕਲ ਚਵਾੜੀ ਬੈਠਾ ਭਰਾਵਾ ਉਹਨਾ ਵੱਡ ਬੂਟ ਲਵੇ ਓ ਨਹੀਂ ਵਰਦਾ ਇਹ ਤਾਂ ਮੇਰਾ ਮੱਤਾ ਹੈ ਇਹਦਾ ਨਾ ਇਹਨੂੰ ਤਾਂ ਮੇਰਾ ਦਾ ਨਹੀਂ ਉਹ ਮੈਂ ਆਪਦੇ ਪੁੱਤ ਵਾਸਤੇ ਲਿਆਂਦਾ ਇਹ 30000 ਦਾ ਲੈ ਕੇ ਆਂਦਾ। ਉਹ ਤਾਂ ਖੇਰ ਦਾ ਦੀਨਾ ਨਹੀਂ ਉਹ ਤਾਂ ਮੋਬਾਈਲ ਤੇ ਲੱਗਿਆ ਪਿਆ। ਇਹਨੂੰ ਫਿਰ ਭੁੱਖੀ ਲੱਗੀ ਪਈ ਐ ਨਾ ਇਹਨੂੰ ਮੈਂ ਕੇਲਾ ਖਵਾਣਾ ਹਣ। ਇਹਨੂੰ ਮੈਂ ਹੁਣ ਪਣੀਰ ਖਵਾਣਾ। ਆ ਮੇਰਾ ਮੁੱਤ ਨੂੰ ਹੁਣ ਮੇਰੇ ਪੁੱਤ ਨੂੰ ਕੇਲਾ ਖਵਾਉਣੇ ਆਪਾਂ। ਆਏ ਮੇਰਾ ਮੁੱਤ ਕੇਲਾ ਖਾਊਗਾ। ਆਏ ਆਏ ਖਾ। ਆ। ਆ ਮੇਰਾ ਮੁੱਤ ਕੇਲਾ ਖਾਂਦਾ ਹੁਣ। ਔਰ ਬਲਾ ਚੰਗੀਆਂ ਚੀਜ਼ਾਂ ਤੇ ਘਿਆ ਰੱਖੀ ਐ। ਇਹ ਤਾਂ ਇੱਕ ਇਨੂੰ ਪਨੀਰ ਲਿਆ ਕੇ ਖਵਾਈਦਾ ਅੱਛਾ ਕੇਲਾ ਹੀ ਖਵਾਈ ਦੇ ਇਹਨੂੰ ਪੂਰਾ ਯਾਰ ਇਹਨੂੰ ਤਾਂ ਬਰਾ ਪੁੱਤਾਂ ਵਾਂਗੂ ਪਾਲੀ ਪਾਲਿਆ ਵਾ ਮੇਰਾ ਇਹ ਇਹ ਮੇਰਾ ਵੱਡਾ ਪੁੱਤ ਅੱਛਾ ਇਹ ਮੇਰਾ ਛੋਟਾ ਪੁੱਤ ਹਾਂ ਮਰਮਤ ਕੇਲਾ ਖਾਊਗਾ ਅੱਤੇ ਜਿਹੜਾ ਬਾਹਰ ਪਿਆ ਤਾਇਆ ਉਹ ਓ ਯਾਰ ਉਹਨੂੰ ਛੱਡ ਪਰੇ ਯਾਰ ਤੂੰ ਗੱਲ ਦੱਸ ਕੀ ਕੰਮ ਕੀ ਆ ਨੇ ਓ ਯਾਰ ਉਹਨੇ ਮੈਨੂੰ ਬੁਲਾ ਕੇ ਕਿਹਾ ਸੀ ਕਿ ਉਹ ਮੈਨੂੰ ਰੋਟੀ ਨਹੀਂ ਪਛਦੇ ਉਹਦਾ ਕੰਮ ਨਿਭੜੂਗਾ ਤਾਂ ਉਹ ਫੇਰ ਹੀ ਦੇਵਾਂਗੇ ਇਹ ਤਾਂ ਕੰਮ ਯਾਰ ਤੂੰ ਆ ਬੜਾ ਜ਼ਰੂਰੀ ਕੰਮ ਕਰਦੇ ਕੁੱਤਿਆਂ ਨੂੰ ਕੁੱਤੇ ਵਾਲੇ ਥਾਂ ਰੱਖਣਾ ਚਾਹੀਦਾ ਮੰਨਿਆ ਤੇਰਾ ਪੁੱਤ ਆ ਹੈਗਾ ਤੇਰਾ ਪੁੱਤ ਮੈਂ ਕੁੱਤਿਆਂ ਨੂੰ ਨਾ ਉਹ ਕੁੱਤਾ ਨਾ ਕਹ ਯਾਰ ਇਹ ਐਂ ਪਿਓਰ ਪਨੀਰ ਖਾਂਦਾ ਇਹ ਅੱਛਾ 3 ਕਿਲੋ ਦੁੱਧ ਦੇ ਦਾ ਠੀਕ ਆ ਪਾਇਆ ਪਨੀਰ ਠੀਕ ਆ ਅੱਧੀ ਦਰਜਣ ਕੇਲਿਆਂ ਦੀ ਇਹ ਖਾ ਜਾਂਦਾ ਦਿਹਾੜੀ ਚ ਇਹ ਇਹ ਮਰਾ ਪੁੱਤ ਯਾਰ ਦੁਨੀਆ ਕਿੱਧਰ ਨੂੰ ਜਾ ਰਹੀ ਹੈ ਯਾਰ ਜਿਹੜਾ ਪੁੱਤ ਹੈਗਾ ਤੇਰਾ ਪੁੱਤ ਆ ਬੈਠਾ ਇਹ ਗੱਲ ਮੰਨਿਆ ਯਾਰ ਕੁੱਤਾ ਯਾਰ ਕੁੱਤੇ ਨੂੰ ਨਾ ਕੁੱਤੇ ਨੂੰ ਕੁੱਤੇ ਵਾਲੇ ਨਾਲ ਰੱਖਣਾ ਚਾਹੀਦਾ ਬਾਈ ਯਾਰ ਉਹ ਯਾਰ ਕੁੱਤੇ ਵਾਲੇ ਉਹ ਗੱਲ ਨਹੀਂ ਯਾਰ ਤੂੰ ਕੁੱਤਾ ਨਾ ਕਹਿਆ ਨੂੰ ਯਾਰ ਇਹ ਤਾਂ ਪੁੱਤਾਂ ਨੂੰ ਕਹਾ ਲਿਆ ਯਾਰ ਤੇਨੂੰ ਕੁੱਤਾ ਹੀ ਕਵਾਂਗੇ ਕੁੱਤਿਆਂ ਦੇ ਕੰਮ ਵੀ ਕੁੱਤਿਆਂ ਵਾਲੇ ਆ ਇਹ ਤਾਂ ਮੈਂ ਦੇਣਾ ਮੈਂ 30000 ਦਾ ਲੈ ਕੇ ਜਾਂਦਾ ਬਾਈ ਉਹਦਾ ਚੱਲ ਮੰਨਿਆ ਵੀ ਕਿੱਧਰ ਨੂੰ ਵੇਖ ਯਾਰ ਦੁਨੀਆ ਜਾ ਰਹੀ ਏ 30000 ਤੇ ਉਹ ਵਿਚਾਰਾ ਰੋਟੀ ਨੂੰ ਕਿਉਂ ਮਿਲ ਕੀ ਜਾਂਦਾ ਉਹ ਮੈਨੂੰ ਪਤਾ ਕੀ ਕਹਿੰਦਾ ਮੈਨੂੰ ਆਏ ਨੂੰ ਕਹਿੰਦਾ ਬੈ ਜਾ ਤੈਨੂੰ ਗੱਲ ਦੱਸਾਂ ਕਹਿੰਦਾ ਬਰੇ ਢਿੱਡ ਚ ਬਲੇਟ ਪਈ ਜਾਂਦੇ ਆ ਮੈਨੂੰ ਰੋਟੀ ਨਹੀਂ ਮਿਲਦੀ ਟਾਈਮ ਨਾਲ ਕਹਿੰਦਾ 12 ਵਜੇ ਪਈ ਅਸਿਕਰ ਤੱਕ ਪਈ ਹੋਣਾ ਹੁਣ ਉਹ ਕੰਮ ਨਵੇੜੂਗੀ ਤਾਂ ਫੇਰ ਹੀ ਦੇਵਾਂਗੇ ਉਹਦੀ ਤਾਂ ਵਿਚਾਰੀ ਦੀ ਢੂਈ ਦੁਖੀ ਜਾਂਦੀ ਏ ਉਹੀ ਗੱਲ ਤੇਰੀ ਯਾਰ ਉਹਨੂੰ ਕਹੇ ਹੁਣ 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 ਰੋਟੀ ਦੇ ਦਿੰਨੇ ਆ ਤੇ ਅੱਧੇ ਘੰਟੇ ਨੂੰ ਫੇਰ ਕਹੂਗਾ ਤੈਨੂੰ ਦਿਨ ਚ ਕਿੰਨੇ ਵਾਰੀ ਦੇਣਾ ਅੱਧੇ ਘੰਟੇ ਓ ਯਾਰ ਤੂੰ ਨਾ ਯਾਰ ਕੰਮ ਦੀ ਗੱਲ ਕਰ। ਤਾਂ ਯਾਰ ਮੈਂ ਕੰਮ ਤਾਂ ਚੰਗੇ ਆਇਆ ਸੀ। ਪਰ ਤੇਰੇ ਪਿਆਉਣ ਨੂੰ ਦੇ ਕੇ ਨਾ ਮੇਰਾ ਮੂਡ ਖਰਾਬ ਹੋ ਗਿਆ ਯਾਰ ਪੈਸੇ ਦੇ। ਓ ਯਾਰ ਮੂਡ ਯਾਰ ਜਦੋਂ ਨਾ ਬੰਦਾ ਬਜ਼ੁਰਗ ਹੋ ਜਾਂਦਾ ਵੱਡਾ ਹੋ ਜਾਂਦਾ। ਉਹਦੋਂ ਜਾਕਾਂਰ ਕਾ ਬਣ ਜਾਂਦਾ ਉਹਦੋਂ ਦਿਮਾਗ ਖਰਾਬ ਹੋ ਜਾਂਦਾ। ਬਾਈ ਰਾਜੂ ਤੂੰ ਵੀ ਉਸ ਵਸਤਾ ਸੀ ਜਾਣਾ। ਬੜਾ ਇਹ ਗੌਰ ਰੱਖ। ਇਹਨੇ ਤੇਰੇ ਨਾਲ ਨਹੀਂ ਤੈਨੂੰ ਪਾਲਿਆ ਕਿਹਨੇ? ਉਹਨੂੰ ਤਾਂ ਹੁਣ ਰੋਟੀ ਦੇ ਦੇ ਤੇ ਫੇਰ ਭੌਂਕਣ ਲੱਗ ਜੂਗਾ ਬਿੰਦੇ ਬਿੰਦੇ ਆਵਾਜ਼ਾਂ ਦੇ ਲੱਗ ਜਾਂਦਾ ਉਹ ਭੌਂਕਦਾ ਇਹ ਬੋਲਦੀ ਆ ਉਹ ਭੌਂਕਦਾ ਤਾਂ ਕੁੱਤੇ ਆ ਕਮਲਿਆ ਮਾਂ ਪਿਓ ਨਹੀਂ ਕਰੇ ਭੌਂਕਦਾ ਹੁੰਦਾ ਵੀ ਉਹਨੂੰ ਨਾ ਰੋਟੀ ਹੁਣ ਦੇ ਦੇ ਅੱਧੇ ਘਟੇ ਨੂੰ ਫੇਰ ਕਹੂਗਾ ਫੇਰ ਭੌਂਕਣ ਲੱਗੇ ਰਾਂ ਫੇਰ ਬੋਲਣ ਲੱਗੇ ਕਿ ਕਿੰਨੀ ਵਾਰ ਇਹਨਾਂ ਦੇ ਅੰਦਰ ਮੈਂ ਨਾ ਮੋਟਰ ਚੱਲੀ ਜਾਂਦੀ ਐ ਤੇ ਭਈਏ ਕਹਿਣ ਜਾਣਾ ਯਾਰ ਭਈਏ ਮੈਂ ਤਾਂ ਕੰਮ ਬਹੁਤ ਜ਼ਰੂਰੀ ਆਇਆ ਸੀ ਪਰ ਮੂਡ ਖਰਾਬ ਹੋ ਗਿਆ ਯਾਰ ਉਹ ਵਿਚਾਰਾ ਨਾ ਉਹਦੀ ਇੱਕ ਤਾਂ ਢੂਈ ਦੀ ਪ੍ਰੋਬਲਮ ਆ ਹਨਾ ਉਹਦੇ ਓ ਨਾ ਲੱਗੇ ਲੱਜਣਾ ਵਿਚਾਰੇ ਦੇ ਪੈਸੇ ਦੇ ਉੱਠਣ ਬੈਠਣ ਵਾਲਾ ਹੈ ਨਹੀਂ ਤਾ ਉਹਨੂੰ ਰੋਟੀ ਵਾਲੀ ਟਾਈਮ ਨਾ ਦੇ ਦੇ ਉਹਦੇ ਚ ਭੋਰਾ ਜਾਣ ਪਵੇ ਉਹਦੀ ਤਾਂ ਯਾਰ ਭੁੱਖ ਵਸੀ ਹੋਈ ਐ ਉਹਦਾ ਜਿੰਨੀ ਮਰਜ਼ੀ ਖਵਾ ਦਿੰਦਾ ਬੱਲੇ ਉਹ ਤੇਰੇ ਉਹਨੂੰ ਭੁੱਖ ਵਸੀ ਪਈ ਐ ਤੇ ਇਹਨੂੰ ਇਹਨੂੰ ਭੁੱਖ ਮਰੀ ਪਈ ਆ ਓਏ ਯਾਰ ਇਹਨੂੰ ਜਿਹੜਾ ਇੰਨਾ ਕੁ ਸੁਭਾਈ ਇਹਨਾਂ ਨੂੰ ਤੂੰ ਯਾਰ ਜਿਹੜੀ ਕੰਮ ਦੀ ਗੱਲ ਕਰਨ ਆਇਆ ਨਾ ਉਹ ਦੱਸ ਤੂੰ ਛੱਡ ਯਾਰ ਮੇਰਾ ਨਾ ਮੂਡ ਖਰਾਬ ਹੋ ਗਿਆ ਜਾ ਉੜਾ ਯਾਰ ਤੇਰੇ ਵਰਗੇ ਬਥੇਰੇ ਵੈਦਵਾਨ ਆਉਂਦੇ ਇੱਥੇ ਹਾਂ ਮੇਰਾ ਮੁੱਤ ਹਾਂ ਮੇਰਾ ਮੁੱਤ ਤੇ ਵੇਖ ਪਤ ਤੇਰੇ ਤੇ ਸੜਦੇ ਆ ਲੋਕ ਲੋਕ ਵੇਖ ਤੇਰੇ ਨੂੰ ਤੈਨੂੰ ਵੇਖ ਕੇ ਸੜਦੇ ਆ ਨਾ ਐ ਮੱਚਦੇ ਆ ਲੋਕ ਮੇਰਾ ਮੁੱਤ ਬਾਲਾ ਮਿੱਠਾ ਪੱਤਾ ਐਂ ਵੇਖ ਐ ਸੜਦੇ ਆ ਲੋਕ ਤੈਨੂੰ ਵੇਖ ਕੇ ਠੀਕ ਹੈ ਨਾ ਹਾਂ ਹੁਣ ਮੇਰਾ ਮਾਤਾ ਅੱਥ ਨੇ ਦੁੱਧ ਪੀਊਗਾ ਫੇਰ ਕੇਲਾ ਖਾਊਗਾ ਹਾਂ ਵੀ ਰੰਮੀ ਮੁੱਕਲੀ ਕੇ ਨਾ ਹੈ ਕਿੰਨੀ ਕਿ ਖੇਡ ਲਈ ਕਿਵੇਂ ਫਿਰ ਪੜ ਪੜ ਵੀ ਲੈ ਹੁਣ ਹੈ ਇਹ ਮੇਰਾ ਛੋਟਾ ਪੁੱਤ ਇਹ ਮੇਰਾ ਵੱਡਾ ਪੁੱਤ ਇਹ ਤਾਂ ਹੀ ਮੈਂ ਆਪਦੇ ਪੁੱਤ ਦੀ ਪੁੱਤ ਦੀ ਸੇਵਾ ਵਿੱਚ ਚਪੇੜ ਮਾਰੂੰ ਮੂੰਹ ਤੇ ਪੁੱਤ ਦੀ ਸੇਵਾ ਕਰਦਾ ਪਿਆ ਉਹਨੂੰ ਪਿਓ ਕਹਿੰਦਾ ਇਹਨੂੰ ਕੁੱਤੇ ਨੂੰ ਕਿੱਦਾਂ ਪਿਆਰ ਨਾਲ ਪੁੱਤ ਦੀ ਹਾਲਤ ਦੇਖੇ ਬੀੜੂ ਦੇ ਮੱਖੀਆਂ ਮਿਲ ਕੇ ਨੇ ਨਾ ਪੱਖਾ ਉੱਤੇ ਇਹਨੂੰ ਇਹਨੂੰ ਆਏ ਪੁੱਛੋ ਵੀ ਇਹ ਕਿਹਨੂੰ ਇਹਦਾ ਨਮਾਉਂਦੇ ਇਹਨੂੰ ਹਾਂ ਉੱਤੇ ਨਾਲ ਨਮਾਉਂਦੇ ਇਹਨੂੰ ਦਾ ਨਮਾਉਂਦੇ ਪਾਪਾ ਨੂੰ ਨਾ ਉਹਦੇ ਕੋਲ ਪੱਖਾ ਨਾ ਉਹਦੇ ਕੋਈ ਚੰਗਾ ਮੰਜਾ ਦਿੱਤਾ ਤੁਸੀਂ ਉਹਨੂੰ ਕੁਝ ਵੀ ਨਹੀਂ ਤੁਸੀਂ ਦੇਖੋ ਕਿੱਥੇ ਪਿਆ ਔਰ ਬਾਥਰੂਮ ਉੱਤੇ ਕਰਦਾ ਹੈ ਕੀ ਕਰਗੇ ਕੁੱਤਾ ਨਹੀਂ ਕਰਦਾ ਉੱਤੇ ਬਾਥਰੂਮ ਬੀਬਾ ਕਰਦਾ ਹੈ ਕਰਦਾ ਕਿਉਂ ਦੀ ਗੱਲ ਨੂੰ ਵੀ ਸਾਹਮਣੇ ਉਹਨੂੰ ਦੇ ਸਾਹਮਣੇ ਸਾਹਮਣੇ ਇਹਦਾ ਹੈ ਜੀ ਇਹਨੂੰ ਨਾ ਮੈਨੂੰ ਇੱਕ ਗੱਲ ਦੱਸ ਜੇ ਨੂੰ ਤੁਸੀਂ ਰੋਟੀ ਨਹੀਂ ਦੇ ਸਕਦੇ ਟਾਈਮ ਸਰ ਤੋ ਆਦੇ ਮੂੰਹੋਂ ਪਹਿਲਾਂ ਤੂੰ ਕਹਾਂ ਨਾ ਇਹ ਗੱਲ ਵੀ 10-11 ਵਜੇ ਵਿਹਲੀ ਹੁੰਦੀ ਫੇਰ ਰੋਟੀ ਦਿੰਨੀ ਐ ਐਨੂੰ ਵੀ ਖੇਤ ਜਾਂ ਲੈ ਕੇ ਨੂੰ ਪਰੌਂਠੇ ਲਾ ਕੇ ਦੇ ਦੇਣੀਆਂ ਮੁੰਡਾ ਮੇਰਾ ਜਾਂਦਾ ਸਕੂਲ ਉਹਦਾ ਵੀ ਨਾਸ਼ਤਾ ਪੈਕ ਕਰ ਦੇਣੀਆਂ ਰੂਸੀ ਨੂੰ ਵੀ ਤੜਕੇ ਪਨੀਰ ਖਵਾ ਦੇਣੀਆਂ ਤੇ ਬਾਪੂ ਐਸੇ ਬਾਪੂ ਜਦੋਂ ਮੈਂ ਵਿਹਲੀ ਹੁੰਦੀ ਬਾਪੂ ਨੂੰ ਮੈਂ ਉਦੋਂ ਖਵਾਉਣੀ ਐ ਕੰਮ ਹੀ ਜੀ ਇੰਨਾ ਹੋ ਜਾਂਦਾ ਘਰ ਦਾ ਬੁੜੀਆਂ ਦਾ ਇਹ ਕੁੱਤੇਵਾਰੀ ਨਹੀਂ ਹੁੰਦਾ ਆਪਦੇ ਵਾਰੀ ਨਹੀਂ ਤੂੰ ਹੀ ਤੂੰ ਹਣ ਲੱਗ ਜਾਂਦੀ ਐ ਅੱਛਾ ਤੋ ਜਾਂ ਹਟਾਵਾਂ ਈ ਥੋੜੀਆਂ ਮੈਂ ਪਰ ਅੱਜ ਜੀ ਮੇਰੀ ਗੱਲ ਸੁਣੋ ਧਿਆਨ ਨਾਲ ਤੁਸੀਂ صاف ستھرے کپڑے ਥਲੇ ਵਿਛਾ ਕੇ ਉਹਨੂੰ ਰੋਟੀ ਦਾ ਚੱਲ ਕੁੜੀਆਂ ਦਾ ਕੰਮ ਆ ਜਿਹੜਾ ਕੰਮ ਤੁਹਾਡੇ ਹੱਕ ਦਾ ਤੁਸੀਂ ਕਰਿਆ ਕਰੋ ਬੀਬਾ ਜਿਹੜਾ ਹੱਕ ਤੁਹਾਡੇ ਹੱਕ ਦਾ ਤੁਸੀਂ ਕਰਿਆ ਕਰੋ ਨਹੀਂ ਰੋਟੀ ਫੜਾਉਣੇ ਟਾਈਮ ਸਰ ਖਾਣਾ ਖੇਤ ਦਾ ਕੰਮ ਹੋ ਜਾਂਦਾ ਮੇਰੀ ਸੁਣੋ ਗੱਲ ਤੁਸੀਂ ਤਾਂ ਮਾੜਾ ਹੋਣਾ ਰੋਟੀ ਗਿਰਜੀ ਮੈਂ ਆਪ ਪਲੇਟ 'ਚ ਫੜਾ ਕੇ ਆਉਣੀ ਹੁਣ ਚੱਕ ਕੇ ਖਾਣੀ ਤਾਂ ਉਹਦੇ ਵਾਸਤੇ ਬੀਬਾ ਜੇ ਮੇਰੇ ਕੋਲ ਆਹ ਵੀਡੀਓ ਆ ਨਾ ਮੈਂ ਭੇਜ ਦੇਣਾ ਸਰਪੰਚ ਸਾਹਿਬ ਨੂੰ ਭੇਜੂਗਾ ਤੂੰ ਵੇਖ ਲੈ ਘਰੇ ਜਾ ਕੇ ਠੀਕ ਹੈ ਤੁਸੀਂ ਤੁਹਾਡਾ ਰੋਟੀ ਟਾਈਮ ਸਰ ਆ ਜਿਹੜੀਆਂ ਮੈਂ ਭੇਜ ਤੀਆਂ ਨਾ ਤੁਹਾਨੂੰ ਇਹ ਬਕਾਇਦਾ ਬੰਦਾ ਮੇਰੇ ਕੋਲ ਬੋਲਣਾ ਤੂੰ ਆਪ ਦੇ ਆਪ ਮੂੰਹ ਉਹ ਤਾਂ ਮੰਨ ਜਾ ਸਾਫ ਸੁਥਰਾ ਦੇ ਉਪਰ ਕਿਹਨਾਂ ਮੁਖੀਆਂ ਵੇਖੋ ਵੀਡੀਓ ਚ ਭੁਣ ਭਿੰਕੀਆਂ ਪੰਜਾ ਸੱਤ ਦਿਨਾਂ ਤੋਂ ਉਹਨੂੰ ਨਵਾਉਂਦੇ ਪੰਜਾ ਸੱਤ ਦਿਨਾਂ ਤੋਂ ਨਹੀਂ ਨਹੀਂ ਪੰਜਾ ਸੱਤ ਦਿਨਾਂ ਤੋਂ ਗਲਤ ਗੱਲ ਹੈ ਪੰਜਾ ਸੱਤ ਦਿਨਾਂ ਤੋਂ ਗਲਤ ਹੈ ਤੁਸੀਂ ਉਹਨੂੰ ਡੇਲੀ ਨਵਾਓ ਤੂੰ ਆਪ ਨਵਾ ਤਰਾ ਪਿਓ ਹੈ ਤੈਨੂੰ ਦੁਨੀਆ ਦਿਖਾਈ ਜਾਗ ਪਰ ਸਾਰਾ ਪਹਿਲੀ ਪੱਠਾ ਤੁਸੀਂ ਉਹਨਾਂ ਦਾ ਹੀ ਸਾਬੀ ਬਣੇ ਨਹੀਂ ਦਿਖਾਈ ਜਾਂਦੇ ਸਰਪੰਚ ਜੀ ਉਹਨਾਂ ਨੇ ਤੁਸੀਂ ਆਪ ਦੱਸੋ ਗੱਲ ਜਦੋਂ ਮੁਰਸ਼ੀ ਜੀ ਸਾਹਮਣੇ ਆਈ ਆਈ ਫਿਰ ਉਹ ਤਾਂ ਇਹ ਪਿਆਰ ਹੈਗਾ ਤੁਸੀਂ ਅਸਲ ਇਹਨਾਂ ਕਦੇ ਜਾਮ ਰੱਖਿਆ ਹੋਇਆ ਹੈ ਅਸਲ ਉਹ ਦੋਵੇਂ ਨਾ ਉਹਨੂੰ ਤੁਸੀਂ ਪੰਜਾ ਸੱਤ ਦਿਨਾਂ ਤੋਂ ਨਵਾਉਂਦੇ ਉਹਦੇ ਵੀ ਜੱਜ ਤਾਂ ਨਵੀਆਂ ਨਾ ਹੁੰਦੇ ਹੋਗੇ। ਔਰ ਉਹ ਤਾਂ ਸਾਰੇ ਹੀ ਧਿਆੜੀ ਦਿਵਾਲੇ ਰਹਿੰਦੇ ਆ ਮੁੰਡੇ ਨੂੰ ਸਕੂਲ ਭੇਜ ਦਿੰਦੇ ਆ। ਉਹਨਾਂ ਦਾ ਬੁੱਕਲ ਚ ਰੱਖਦੇ ਆ ਕਦੇ ਬੈੱਡ ਤੇ, ਕਦੇ ਗੱਦੇ ਤੇ, ਕਦੇ ਉਹ ਮੂਹਰੇ ਨਾਲ ਉਹ ਥੋੜੇ ਬੈੱਡ ਦੇ ਨਾ ਮੂਹਤਾ ਹੋਗਾ। ਵੀ ਜੇ ਅਸੀਂ ਤਾਂ ਕਦੇ ਉਹਨੂੰ ਪੁੰਜੇ ਨਹੀਂ ਲੈਣਗੇ। ਜਿਹਨੇ ਤੁਹਾਨੂੰ ਜੰਮਿਆ ਆ ਉਹ ਤੁਸੀਂ ਬਾਹਰ ਕੋਨੇ ਸਲਟ ਰੱਖਿਆਗਾ। ਵੀ ਬੈ ਇੱਕ ਧਿਆਰ ਰੱਖੀ ਹੁਣ। ਮੁੰਸ਼ੀ ਜੀ ਆਪਣੀ ਰੇਡੀ ਕਨਸਟੇਬਲ ਬੁਲਾਓ ਇੱਕ ਤੇ ਇੱਕ ਮੁੰਡਾ ਹੋਰ ਬੁਲਾਓ ਠੀਕ ਹੈ। ਇਹ ਪੁੰਜੇ ਨੇ ਨਾ ਉਹਨੂੰ ਬੈਣ ਦਿੰਦੇਗੇ। ਇਹਨਾਂ ਨੂੰ ਪੁੰਜੇ ਮੂਦੇ ਪਾਉ ਡੀੜੇ ਲਵਾ ਕੇ ਇਹਨਾਂ ਉਹਨਾਂ ਚਾਰ ਜਾਣ ਨਹੀਂ ਦੇਣੇ ਠੀਕ ਹੈ ਸਰਪੰਚ ਸਾਹਿਬ ਨਹੀਂ ਚਲੋ ਕੋਈ ਨਹੀਂ ਨਵੇੜਦੇ ਨਹੀਂ ਨਹੀਂ ਸਰਪੰਚ ਸਾਹਿਬ ਮੈਂ ਮੈਂ ਸਾਫ ਸਾਫ ਤੁਹਾਨੂੰ ਪਹਿਲਾਂ ਬੇਨਤੀ ਕਰਦੀ ਸੀ ਕਿ ਵੀ ਮੈਂ ਜਿਹੜੇ ਹਿਸਾਬ ਨਾਲ ਜਿਹੜੇ ਪੇਸ਼ ਆਏ ਨੇ ਜਿਹੜੇ ਹਿਸਾਬ ਨਾਲ ਮੈਂ ਤਾਂ ਲਟਾ ਕੇ ਵਿਛਾ ਕੇ ਐ ਤਸੱਲੀ ਕਰਾ ਕੇ ਫੇਰ ਜਾਣ ਦੇਣਾ ਨੂੰ ਪਤਾ ਲੱਗੇ ਰਾਜੋ ਮੇਰੀ ਸੁਣੋ ਗੱਲ ਪਾਈਏ ਤੁਸੀਂ ਸ਼ਾਨਦਾਰ ਸਮ ਕੋ ਵੀ ਪਾਈ ਜੇ ਦੁਬਾਰਾ ਅਸੀਂ ਗਲਤ ਨਹੀਂ ਹੋਣ ਦਿੰਦੇ ਅੱਗੇ ਤੋਂ ਅਸੀਂ ਬਜ਼ੁਰਗ ਦੀ ਕੀ ਕਰਿਆ ਕਰੀਏ ਵੀ ਭਾ ਤੁਸੀਂ ਵੀ ਮਾੜਾ ਆ ਕੇ ਸੇਵਾ ਕਰਦੇ ਜੇ ਤੂੰ ਉਸੇ ਗੱਲ ਤੇ ਫੇਰ ਆ ਮਨਸੇ ਗੱਲ ਗਏ ਸਰਪੰਚ ਸਾਹਿਬ ਮੇਰੀ ਗੱਲ ਸੁਣੋ ਇੱਕੋ ਮੇਰੀ ਗੱਲ ਸੁਣ ਲਓ ਹਾਂਜੀ ਹ ਵੀ ਅਸੀਂ ਤੁਹਾਡੇ ਮੂੰਹ ਚੁੱਪਾਂ ਬਿਲਕੁਲ ਬਿਲਕੁਲ ਠੀਕ ਹੈ ਜੀ ਤੇ ਤੁਸੀਂ ਇਹਨਾਂ ਨੂੰ ਜਾਦਾ ਪਾਸੇ ਲਿਆ ਕੇ ਗੱਲ ਕਰਨੇ ਪਾਸੇ ਲੈ ਕੇ ਗੱਲ ਕਰ ਲੋ ਜਿਹਨਾਂ ਨੂੰ ਸਮਝਾ ਲੋ ਕਿ ਨਹੀਂ ਅਸੀਂ ਫਿਰ ਦੂਜਾ ਨਹੀਂ ਨਹੀਂ ਤੁਸੀਂ ਐ ਕਿ ਮੇਰੀ ਗੱਲ ਸੁਣੋ ਧਰਮ ਸਿੰਘ ਜੀ ਮੇਰੀ ਸੁਣੋ ਗੱਲ ਤੁਸੀਂ ਸਮਝਦਾਰ ਇਨਸਾਨ ਹੋ ਪਹਿਲਾਂ ਵੀ ਤੁਸੀਂ ਸਾਡੇ ਰਹਿ ਗਏ ਹੋ ਬੜੇ ਕੇਸ ਤੁਹਾਡੇ ਕੋਲ ਆਏ ਆ ਇੱਕ ਵਾਰੀ ਤੁਸੀਂ ਇਹਨਾਂ ਨੂੰ ਮੇਰੀ ਜੁਮੇ ਵਿੱਚ ਤੇ ਭੇਜੋ ਅੱਗੇ ਤੋਂ ਜੇ ਕੁਝ ਕਹਿਤ ਆਈ ਇਹਨਾਂ ਦੀ ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਮਗਰ ਨਹੀਂ ਆਉਂਦਾ सरपंच साहब ਤੁਸੀਂ ਮੇਰੇ ਨਾਲ ਵਾਦਾ ਕਰਕੇ ਜਾਓਗੇ ਇਸ ਗੱਲ ਦਾ ਪਰ ਕੁੱਤੇ ਦੀ ਪੂਲ ਤੇ ਮੈਂ ਤੁਹਾਡੀ ਗੱਲ ਸਮਝ ਗਿਆ ਜੀ ਮੈਨੂੰ ਮੁਸ਼ਕਲ ਤੇ ਸਿੱਧੀ ਨਹੀਂ ਹੁੰਦੀ 12 ਸਾਲਾਂ ਬੰਚੀ ਨਹੀਂ ਚਪਾਈ ਜੀ ਜੇ ਇਹਨਾਂ ਦੇ ਵਿੱਚ ਕਿਸੇ ਕਿਸਮ ਦਾ ਸੁਧਾਰ ਨਾ ਆਇਆ ਬਜ਼ੁਰਗਾਂ ਦੀ ਸੇਵਾ ਨਾ ਕੀਤੀ ਨਾ ਹੌਣ ਪਾਣੇ ਨੂੰ ਨਾ ਟਾਈਮ ਸੇ ਰੋਟੀ ਪਾਣੀ ਦਿੱਤਾ ਤੁਸੀਂ ਇਸ ਕੁਰਸੀ ਤੇ ਸਰਪੰਚ ਨਾ ਬੈਠਾ ਦੇਖੂਗੇ ਇਹਨਾਂ ਦੇ ਮਗਰ ਇਹ ਮੇਰੇ ਨਾਲ ਤੁਹਾਡਾ ਵਾਦਾ ਰਹੀ ਹੈ ਮੈਂ ਬਿਚਾਉਂਗਾ ਬਹੁਤ ਫਿਰ ਮੈਂ ਕਹਿੰਦਾ ਜੋ ਮਰਜ਼ੀ ਕਰਿਓ ਅੱਜ ਤੋਂ ਬਾਅਦ ਇਹਨਾਂ ਦੀ ਸ਼ਿਕਾਇਤ ਆ ਗਈ ਮੈਂ ਇਹਨਾਂ ਦੇ ਮਗਰ ਨਹੀਂ ਆਉਣਾ جے ਤੁਹਾਨੂੰ ਅੱਜ ਤੋ ਬਾਅਦ ਕਿਸੇ ਕਿਸਮ ਦੀ ਇਹਨਾਂ ਦੀ ਤੁਹਾਨੂੰ ਸ਼ਿਕਾਇਤ ਆ ਗਈ ਵੀ ਇਹ ਬਜ਼ੁਰਗ ਦੀ ਸੇਵਾ ਨਹੀਂ ਕਰਦੇ ਇਹ ਟਾਈਮ ਸਰ ਨਹੀਂ ਨੂੰ ਆਉਂਦੇ ਹਾਂ ਇਸ ਕੁਰਸੀ ਤੇ ਸਰਪੰਚ ਸਾਹਿਬ ਇਹਨਾਂ ਦੇ ਮਗਰ ਨਾ ਪਰ ਮੈਨੂੰ ਇੱਕ ਗੱਲ ਦੱਸ ਦਿਓ ਸਰਪੰਚ ਸਾਹਿਬ ਹਾਂਜੀ ਹਾਂਜੀ ਤੁਸੀਂ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਪਿਛਲੇ ਪਤਾ ਨਹੀਂ 20 ਮਿੰਟਾਂ ਦੇ ਕਿ ਅੱਧੇ ਘੰਟੇ ਦਾ ਬਹਿ ਕੇ ਤੁਸੀਂ ਇੱਕ ਵਾਰੀ ਉਹਨਾਂ ਦੇ ਮੱਥੇ ਦੇ ਉੱਤੇ ਲਕੀਰ ਵੇਖੀ ਵੀ ਸਾਨੂੰ ਪਸਤਾਵਾ ਹੈ ਕੋਈ ਪਸਤਾਵਾ ਦੀ ਲਕੀਰ ਉਹਨਾਂ ਦਾ ਨਾ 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 ਸਾਡੇ ਕੁੱਤੇ ਨੂੰ ਕੁੱਤਾ ਨਾ ਕਿਓ ਸਾਡੇ ਬਾਪੂ ਨੂੰ ਕੁੱਤਾ ਕਹਿ ਲੋ ਜਾ ਰਹੇ ਨਹੀਂ ਨਹੀਂ ਉੱਥੇ ਕੋਈ ਚਰ ਕੋਈ ਨਹੀਂ ਇਹੀ ਮਤਲਬ ਹੈ ਨਾ ਮੇਰੀ ਪਤਾ ਗੱਲ ਗਿਆ ਜਿੰਨੀ ਕਿ ਨੌਲੇਜ ਹੁੰਦੀ ਹੈ ਨਾ ਉੰਨੀ ਕਿ ਗੱਲ ਕੀਤੀ ਜਾਂਦੀ ਹੁਣ ਤੁਸੀਂ ਆ ਦੇਖੋ ਜਿੱਥੇ ਪਿਆ ਬਜ਼ੁਰਗ ਕੀੜੇ ਚਲੇ ਪੈ ਰਹੇ ਜਗਤ ਦੇਖੋ ਮੈਂ ਇਹਨੂੰ ਸਮਝਾ ਦਣਾ ਜੀ ਬੀਬਾ ਨੂੰ ਸਮਝਾ ਦੇਣਾ ਕੋਈ ਚੱਕਰ ਨਹੀਂ ਤੁਸੀਂ ਇੱਕ ਵਾਰ ਨੂੰ ਮੇਰੀ ਜ਼ਿੰਮੇਵਾਰੀ ਤੇ ਤੇ ਲਿਖ ਕੇ ਲੈ ਲਓ ਮੈਂ ਤੁਹਾਨੂੰ ਜ਼ੋਰ ਦਸ ਨਹੀਂ ਥੋਡੀ ਜ਼ਬਾਨ ਲਿਖਿਆ ਕਰ ਕੀ ਤੁਸੀਂ ਮੇਰੀ ਜ਼ਿੰਮੇਵਾਰੀ ਚ ਇੱਕ ਵਾਰ ਛੱਡ ਦਿਓ ਅੱਗੇ ਤੋਂ ਬਾਅਦ ਜੇ ਕੋਈ ਸ਼ਿਕਾਇਤ ਆ ਗਈ ਤੁਹਾਨੂੰ ਇਸ ਕਿਸੇ ਕਿਸਮ ਦੀ ਕੋਈ ਵੀਡੀਓ ਕੋਈ ਦਿੰਦਾ ਇਹਨਾਂ ਦੀ ਲਿਆ ਕੇ ਮੈਂ ਰੱਖੂਗਾ ਜੀ ਧਿਆਨ ਠੀਕ ਹੈ ਜੀ ਤੇ ਅੱਜ ਤੋਂ ਬਾਅਦ ਇਹਨਾਂ ਦੇ ਮਗਰ ਪਿੰਡ ਪੱਦਰ ਤੇ ਨਹੀਂ ਨਾ ਕੋ ਸਾਡੇ ਸਾਫ ਦਾ ਸਰਪੰਚਉ ਨਾ ਮੈਂ ਆਮ ਸਰਪੰਚ ਮੈਂ ਤੁਹਾਨੂੰ ਥੋੜੀ ਜਿਮੇਵਾਰੀ ਹੈ ਬਿਲਕੁਲ ਬਿਲਕੁਲ ਤੇਰੀ ਜਬਾਨ ਤੋਂ ਨਿਕਲੂਗਾ ਕੁਛ ਠੀਕ ਹੈ ਲੱਗੂਗਾ ਅੱਜ ਤੋਂ ਬਾਅਦ ਤੇਰੀ ਜਬਾਨ ਤੋਂ ਨਿਕਲੂਗਾ ਕੁਛ ਕਿ ਮਾੜੀ ਮੋਟੀ ਕੋਈ ਪਸਤਾਵੇ ਦੀ ਹਲਕੀਰ ਮੈਂ ਵੇਖੀ ਨਹੀਂ ਤੁਹਾਡੇ ਮੱਥੇ ਤੇ ਸਰਪੰਚਾ ਨੂੰ ਰੋਟੀ ਪਾਣੀ ਦਿਓ ਭਾਈ ਅੱਜ ਤੋਂ ਬਾਅਦ ਦੇਖੋ ਮੇਰੀ ਗੱਲ ਆਹੀ ਗੱਲ ਆ ਫਿਰ ਸਰਪੰਚ ਸਾਹਿਬ ਛੱਡ ਦਿਓ ਇਹਨਾਂ ਨੂੰ ਮੇਰੀ ਸੁਣੋ ਜੇ ਹਾਲੇ ਵੀ ਗੱਲ ਐ ਫਿਰ ਛੱਡ ਦਿਓ ਇਹਨਾਂ ਨੂੰ ਮੇਰੇ ਕੋਲ ਪਤਾ ਨਹੀਂ ਕੀ ਨੇ ਕਹਤਾ ਸਰਪੰਚ ਸਾਹਿਬ ਮੇਰੀ ਗੱਲ ਸੁਣੋ ਇੱਕ ਮਿੰਟ ਮੈਂ ਵੀਡੀਓ ਦਿਖਾ ਦਿਆਂ ਮ ਆਪਾਂ ਪਿੰਡਾਂ ਵਾਲੇ ਹੁੰਨੇ ਆ ਜਿੱਦਾਂ ਪਰਿਵਾਰ ਦੇ ਜਦੋਂ ਮੇਰਾ ਦਿਮਾਗ ਇੰਨਾ ਖਰਾਬ ਹੋਵੇ ਨਾ ਤਾਂ ਮੈਨੂੰ ਬੜਕੇ ਚਪੇੜੇ ਮਾਰਾਂ ਤੇ ਕੁੜੀਆਂ ਸੱਤਾਂ ਨਹੀਂ ਛੋੜਦੀ ਪੈਂਦੀ ਤੇ ਲੈਡੀ ਕਾਸਟੇ ਨੂੰ ਸੱਦੂੰਗਾ ਮੈਂ ਆਪੇ ਚਪੇੜੇ ਮਾਰ ਦਿੰਦਾ ਉਹਨਾਂ ਫਿਰ ਆਪਾਂ ਕਿਸੇ ਮੇਰੀ ਗੱਲ ਸੁਣ ਤੁਸੀਂ ਅੱਜ ਤੱਕ ਥਾਣੇ ਆਏ ਹੋ ਕਿਤੇ ਐਡੀ ਵਿਗਾੜ ਕੇ ਰੱਖਿਆ ਯਾਰ ਤੂੰ ਨਹੀਂ ਅਸੀਂ ਥਾਣੇ ਨਹੀਂ ਆਏਗੇ ਮੋਢੇ ਕੋਲ ਪਿਓ ਸਾਂਭਿਆ ਨਹੀਂ ਜਾਂਦਾ ਹੈਗਾ ਪਿਓ ਸਾਂਭਿਆ ਨਹੀਂ ਜਾਂਦਾ ਇੱਥੇ ਆ ਕੇ ਗੱਲਾਂ ਕਰਦੇ ਤੁਸੀਂ ਮੇਰੇ ਕੋਲ ਥੋੜੀ ਸ਼ਰਮ ਲੈ ਗਈ ਕੁੱਤੇ ਨੂੰ ਕੁੱਤਾ ਨਾ ਆਖੋ ਬਾਪੂ ਨੂੰ ਕੁੱਤਾ ਬੇਸ਼ੱਕ ਪੰਜਾਬੀ ਵਰੀ ਕਹ ਲੂੰ ਫਾਲੇ ਵੀ ਜ਼ੁ ਥੋੜੇ ਵਰਗਿਆਂ ਨੂੰ ਮੈਂ ਬਹੁਤ ਟੱਕਲੇ ਵਰਗੇ ਕਰਕੇ ਤੋੜਦਾ ਹੁਣ ਮੈਨੂੰ ਇਹ ਨਾ ਸੋਚੀ ਪੀਵਾ ਕਿਤੇ ਵੀ ਜਿਹੜਾ ਤੇਰਾ ਦਿਮਾਗ ਖਰਾਬ ਹੈ ਨਾ ਜਿਹੜਾ ਤੂੰ ਬੋਲਦੀ ਐਨੀ ਸਿਰ ਕਿਵੇਂ ਚੜਾਈ ਓਏ ਥਾਣੇਦਾਰ ਸਾਹਿਬ ਸਰਪੰਚ ਸਾਹਿਬ ਇੱਕ ਮੈਨੂੰ ਗੱਲ ਕਰ ਲੈਣ ਤੇ ਮੇਰਾ ਦਿਮਾਗ ਖਰਾਬ ਕਰਤਾ ਰਹਿਣੇ ਮੈਂ ਬੇਨਤੀ ਕਰਦਾ ਮੈਨੂੰ ਗੱਲ ਕਰ ਲੈਣ ਦਿਓ ਕੋਈ ਨਹੀਂ ਮੈਂ ਤੁਹਾਡੀ ਗੱਲ ਸੁਣੂਗਾ ਸਰਪੰਚ ਸਾਹਿਬ ਬੇਨਤੀ ਮੈਨੂੰ ਗੱਲ ਕਰ ਲੈਣ ਦਿਓ ਐਡੀ ਸਿਰ ਕਿਵੇਂ ਚੜਾਈ ਓਏ ਨਹੀਂ ਸਰਪੰਚ ਮੈਂ ਕਦੇ ਥਾਣੇਦਾਰਾਂ ਵਾਂਗੂ ਪੇਸ਼ ਹੀ ਨਾ ਆਇਆ ਕਿਸੇ ਦੇ ਨਾਲ ਤੁਸੀਂ ਬਕਵਾਸ ਕਰਦਾ ਮੇਰੇ ਸਾਹਮਣੇ ਬੈਠ ਕੇ ਪਿਓ ਸਮਝਿਆ ਨਹੀਂ ਬਾਪੂ ਨੂੰ ਕਹਿ ਲਓ ਕੁੱਤਾ ਦਾਸ ਆੜੀ ਤੁਸੀਂ ਖੁਦ ਕੁੱਤਾ ਸਮਝਦੇ ਬਾਪੂ ਨੂੰ 11-11 ਵਜੇ ਤੱਕ ਰੋਟੀ ਬਾਪੂ ਨੂੰ ਦਿੰਦੇ ਨਹੀਂ ਕੁੱਤੇ ਨੂੰ ਤੜਕੇ ਦਿਨ ਚੜ੍ਹਨ ਤੋਂ ਪਹਿਲਾਂ ਪਨੀਰ ਖਵਾਉਂਦੇ ਹੋ ਕੇਲੇ ਖਵਾਉਂਦੇ ਹੋ ਬਿਸਕੁਟ ਖਵਾਉਂਦੇ ਹੋ ਚੂਰੀਆਂ ਖਵਾਉਂਦੇ ਹੋ ਤੇ ਪਿਓ ਪਿਓ ਚੀਕਾਂ ਮਾਰਦਾ ਜਿਹੜੀਆਂ ਵੀਡੀਓ ਤੁਹਾਨੂੰ ਦਿਖਾਤੀਆਂ ਨਾ ਵੇਖ ਕੇ ਵੀ ਸ਼ਰਮ ਨਹੀਂ ਆਈ ਮਾੜੀ ਮੋਟੀ ਤੈਨੂੰ ਚਲ ਤੁਸੀਂ ਐਂ ਕਰੋ ਅੱਜ ਜੀ ਇੱਕ ਵਾਰੀ ਗਲਤੀ ਮਹਿਸੂਸ ਕਰੋ ਗਲਤੀ ਹੋ ਗਈ ਇਹ ਗਾਂ ਫਾਰਮੈਲਟੀ ਗਲਤੀ ਨਹੀਂ ਮੰਨਣੀ ਮੇਰੇ ਕੋਲ ਬੀਬਾ ਮੇਰੀ ਗੱਲ ਸੁਣੋ ਸਾਫ਼ ਸ਼ਬਦਾਂ ਚ ਜੇ ਕੋਈ ਤੁਹਾਨੂੰ ਲੱਗਦਾ ਨਾ ਫਾਰਮੈਲਟੀ ਕਰਨੀ ਮੇਰੇ ਕੋ ਮੈਨੂੰ ਪਤਾ ਲੱਗਾ ਨਾ ਬਜ਼ੁਰਗ ਦੀ ਹਰ ਦੇਖੀ ਹੋਈ ਨਗਰੀ ਹਾਂ ਧਿਆਨ ਰੱਖਾਂ ਤੇ ਫਿਰ ਬੋਲਦੀ ਕਿਵੇਂ ਇੰਨਾ ਗਰਮ ਕਿਵੇਂ ਬੋਲ ਕੇ ਵਿਖਾਉਂਦੀ ਸੀ ਤੈਨੂੰ ਕੀ ਲੱਗਦਾ ਹਾਂ ਸਾਨੂੰ ਕਿ ਪਤਾ ਵੀਰੇ ਕਿਨੇ ਵੀਡੀਓ ਬਣਾਉਣਾ ਥੋੜੀ ਜਿਹਨੇ ਮਰਜ਼ੀ ਬਣਾਤੀ ਮਾੜਾ ਕਰਤਾ ਚਲੋ ਕੋਈ ਨਹੀਂ ਅੱਗੇ ਤੋਂ ਧਿਆਨ ਰੱਖੋ ਬੀਬਾ ਕੋਈ ਗੰਧਾਰ ਸਾਹਿਬ ਚਲੋ ਅੱਗੇ ਤੋਂ ਨਹੀਂਸ਼ ਕਹਿ ਦਉਂਦੀ ਕਿ ਪਿੰਡ ਪੱਤਰ ਤੇ ਅਸੀਂ ਵੀ ਧਿਆਨ ਰੱਖਾਂਗੇ ਗੱਲ ਜੇ ਸ਼ਿਕਾਇਤ ਆਉਂਦੀ ਹੈ ਤਾਂ ਸਾਡੇ ਕੋਲੋਂ ਕੋਈ ਪਿੰਡ ਪੱਤਰ ਤੇਰੇ ਦੀ ਕੋਈ ਮਦਦ ਨਹੀਂ ਹੋਊਗੀ ਸਿਰਫ ਦੇਸ਼ ਕੰਮ ਇੱਕ ਗੱਲ ਮੇਰੀ ਸਾਫ ਸਾਫ ਤੋਂ ਸੁਣ ਲੈ ਹਾਲ ਜੀ ਇੱਕ ਗੱਲ ਮੇਰੀ ਸਾਫ ਸਾਫ ਤੋਂ ਸੁਣ ਮੇਰੇ ਕੋਲ ਲੇਡੀ ਕਾਸਟੇਬਲ ਵੀ ਹੈਗੀਆਂ ਤੇ ਬਿਬਾ ਧਿਆਪ ਰੱਖੀ ਜਿੰਨਾ ਤੋਂ ਪਹਿਲਾਂ ਬਕਵਾਸ ਕੀਤੀ ਹੈ ਜਿੰਨੇ ਮਰਜ਼ੀ ਕੰਮ ਜ਼ਿਆਦਾ ਹੈ ਜਿਨ੍ਹਾਂ ਨੇ ਜੰਮ ਪਾਲ ਕੇ ਡੇਡੇ ਕੀਤਾ ਹੈ ਜਿਨ੍ਹਾਂ ਨੇ ਆਸਾਂ ਉਮੀਦਾਂ ਰੱਖੀਆਂ ਕਦੇ ਵਾਤੇ ਜਵਾਗ ਜੰਮੇ ਜਾਂਦੇ ਆ ਇਸੇ ਵਾਸਤੇ ਜੰਮੇ ਜਾਂਦੇ ਵੀ ਜੋ ਬਜ਼ੁਰਗ ਹੋ ਜਾਣਗੇ ਮੰਜੇ ਚ ਪੈ ਜਾਣਗੇ ਕਦੋਂ ਸਾਨੂੰ ਪਿਆਰ ਨੂੰ ਸਾਡੀ ਸੇਵਾ ਕਰਨਗੇ ਸਾਨੂੰ ਰੋਟੀ ਪਾਣੀ ਦੇਣਗੇ ਰੋਟੀ ਪਾਣੀ ਸਿਰਫ ਕਦੇ ਮਾਂ ਪਿਓ ਸੋਚ ਕੇ ਨਹੀਂ ਸੋਚਦਾ ਹੁੰਦਾ ਕਿ ਮੈਂ ਮੰਜੇ ਚ ਪਿਆ ਆਉਂਗਾ ਤੇ ਮੇਰੇ ਲੈ ਕੇ ਇਹ ਕੜਾ ਪਾ ਦੇਣਗੇ ਮੇਰੇ ਰਾਣੀ ਹਰ ਪਾ ਦੇਣਗੇ ਮਾਂ ਪਿਓ ਸੋਚਦਾ ਕਿ ਮੈਨੂੰ ਰੋਟੀ ਦੇਣਗੇ ਕੌਮਣ ਛੇ ਜੀ ਕੁੱਤੇ ਪੈਲ ਦਾ ਬਾਟਵਾ ਰੱਖਿਆ ਉਹਨੂੰ ਕੁੱਤਾ ਬਣਾ ਰੱਖਿਆ ਪਿਓ ਤੋਂ ਗਾਂ ਬਣਾ ਰੱਖਿਆ ਕੁੱਤੇ ਨੂੰ ਮੱਖੂ ਬਣਾ ਕੇ ਚੱਲ ਸ਼ਰਮ ਲੈ ਗਈ ਲੋਕਾਂ ਦੀ ਜਮਾਈ ਤੁਸੀਂ ਦਸੀ ਜਨਾ ਸਰਪੰਚ ਸਾਹਿਬ ਵੀ ਯਾਤਰਾ ਤੇ ਲੈ ਕੇ ਜਾਂਦੇ ਕੁੱਤਿਆਂ ਨੂੰ ਹਾਂ ਦੇਖਿਆ ਜੀ ਗੱਡੀਆਂ ਚ ਲੈ ਕੇ ਜਾਂਦੇ ਏਸੀ ਗੱਡੀਆਂ ਦੇ ਵਿੱਚ ਯਾਰ ਕੁੱਤਾ ਕੁੱਤਾ ਹੁੰਦਾ ਜਾਮਰ ਜਾਮਰ ਹੁੰਦਾ ਮੁੰਛੀ ਜੀ ਉਹ ਚੀਜ਼ ਜਿਹੜਾ ਰੀਸ ਕਰੀ ਜਾਂਦੇ ਆ ਪਰ ਇਹ ਆਈ ਨਹੀਂ ਦੇਖਦੇ ਵੀ ਉਹੀ ਗੱਲ ਉਹਦੇ ਮਾਪਿਆਂ ਦੇ ਨਾਲ ਕਰੀ ਰੀਸ ਨਹੀਂ ਛੱਡੋ ਜੀ ਮੈਂ ਕਹਿੰਦਾ ਬੇਸ਼ੱਕ ਕੋਈ ਅਰਬਪਤੀ ਹੋਵੇ ਬੇਸ਼ੱਕ ਕੋਈ ਦੁਨੀਆ ਦੀ ਦੌਲਤ ਹੋਵੇ ਇਸ ਗੱਲ ਨੂੰ ਨਕਾਰਿਆ ਜਾ ਸਕਦਾ ਸਰਪੰਚ ਸਾਹਿਬ ਇਹ ਕੁੱਤਾ ਕੁੱਤਾ ਨਹੀਂ ਹੁੰਦਾ ਦੱਸੋ ਮੈ ਇਸ ਗੱਲ ਨੂੰ ਨਿਕਾਰਿਆ ਜਾ ਸਕਦਾ? ਬਿਲਕੁਲ ਨਹੀਂ। ਇਹਨੂੰ ਝੂਠਾ ਕਿਹਦਾ ਜਾ ਸਕਦਾ? ਇਹ ਕੁੱਤਾ-ਕੁੱਤਾ ਨਹੀਂ ਹੁੰਦਾ। ਨਹੀਂ ਜੀ ਗਈ। ਮਾਪਿਓ ਦੀ ਥਾਂ ਜਿਹੜੀ ਹੈ ਜਿੱਥੇ ਸੁੰਡ ਪਏ ਪਏ ਤੁਹਾਡੇ ਥਾਂ ਦੇ ਵਿੱਚ ਕਿਤੇ ਘਰ ਦੇ ਵਿੱਚ ਉੱਥੇ ਮਾਪਿਓ ਦਾ ਮੰਝਾ। ਮਾਪਿਓ ਦੇ ਕੀੜੇ ਪੈਣ ਵਾਲੇ ਹੋ ਜਾਂਦੇ ਆ। ਚੀਕਾਂ ਮਾਰ-ਮਾਰ ਮਾਪਿਓ ਅੱਧੀ ਰੋਟੀ ਲੈਂਦਾ, ਇੱਕ ਅੱਧੀ ਰੋਟੀ ਲੈਂਦਾ ਹੈਗਾ ਜਵਾਕਾਂ ਦੇ ਕੋਲੋਂ। ਉਹ ਵੀ ਪਤਾ ਨਹੀਂ ਦਿੰਦਿਆ ਕਿ ਨਹੀਂ ਸਮੇਸਾਰਾ ਦੱਸਦਾ ਸੀ ਉਹਨੇ 11-12 ਵਜੇ ਤੱਕ ਰੋਟੀ ਦਿੰਨੇ ਆ ਸੀ ਉਹਨਾਂ ਨੂੰ। ਤੇ ਕੁੱਤੇ ਨੂੰ ਤੜਕੇ ਉੱਠਦੇ ਸਰ ਪਨੀਰ, ਬਿਸਕਟ, ਚੂਰੀ, ਪਤਾ ਨਹੀਂ ਕੀ ਕੁਝ। ਫਰੂਟਾਂ ਤਾਂ ਕ ਐਸੇ ਕਰਕੇ ਸਮਾਜ ਦਾ ਬੇੜਾ ਗਰਕ ਹੋਇਆ ਹੈ ਵੀ ਕੁੱਤਿਆਂ ਨੂੰ ਲਿਆ ਕੇ ਬਿੱਲਿਆਂ ਨੂੰ ਲਿਆ ਕੇ ਪਤਾ ਨਹੀਂ ਕਿਹੜੇ-ਕਿਹੜੇ ਜਾਨਵਰਾਂ ਨੂੰ ਲਿਆ ਕੇ ਉਹ ਤਾਂ ਪੂਜਣੇ ਸ਼ੁਰੂ ਕਰਤੇ ਸੀ ਉਹ ਤਾਂ ਅਸੀਂ ਰਜਾਈਆਂ ਚਵਾੜਨੇ ਸ਼ੁਰੂ ਕਰਤੇ ਤੇ ਮਾਂ ਪਿਓ ਦਾ ਜਿਹੜੇ ਪੈਣ ਦਾ ਮੌਕਾ ਸੀ ਕਿ ਨਾ ਰਜਾਈਆਂ ਚ ਗੱਦਿਆਂ ਦੇ ਪੈਣ ਦਾ ਤੇ ਉਹ ਮਾਂ ਪਿਓ ਚੱਕ ਕੇ ਉੱਥੇ ਮਾਰੇ ਜਿੱਥੇ ਉਹਨਾਂ ਦੀ ਆਵਾਜ਼ ਵੀ ਨਹੀਂ ਸੁਣਦੀ ਵੀ ਰੋਟੀ ਮੰਗੀ ਜਾਂਦੇ ਆ ਮੈਂ ਅੱਗੇ ਤੋਂ ਗਲਤੀ ਨਹੀਂ ਕਰਦੇ ਗਿਆਨ ਦਾ ਸੋਚ ਕੇ ਚੱਲੋ ਦੇਖੋ ਤੁਸੀਂ ਅਸਲ ਬਜੜਾ ਕੌਣ ਹੈਗਾ ਆਪਦੇ ਜੇ ਤੁਸੀਂ ਅੱਜ ਆਪਦੇ ਮਾਂ ਪਿਓ ਨਾਲ ਇਸ ਤਰ੍ਹਾਂ ਕਰ ਰਹੇ ਹੋ ਕੱਲੋਂ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਇਸ ਤਰ੍ਹਾਂ ਕਰਨਗੇ ਸਮਝੋ ਥੋੜਾ ਜਿਹਾ ਇਸ ਚੀਜ਼ ਨੂੰ ਅਸੀਂ ਥੋੜੇ ਭਲੇ ਵਾਸਤੇ ਤੁਹਾਨੂੰ ਬੁਲਾਇਆ ਨਾ ਕਿ ਸਾਡਾ ਕੋਈ ਹੋਰ ਨਿੱਜੀ ਮਕਸਦ ਹੈ ਠੀਕ ਹੈ ਤਾਂ ਸਿੰਘ ਜੀ ਆਪ ਦੇ ਕਮਾਂਕਾਰਾਂ 'ਚ ਇਹ ਨਾਲਜ ਕਿ ਕਮਾਂਕਾਰਾਂ ਕੋਠੇ ਆਪੇ ਆਉਣ ਉਹ ਅੱਗੇ ਤੋਂ ਸ਼ਿਕਾਇਤ ਨਾ ਆਵੇ ਬੀਬਾ ਜੀ ਤੁਹਾਡੀ ਵੀ ਨਾ ਸ਼ਿਕਾਇਤ ਆਵੇ ਅੱਗੇ ਤੋਂ ਤੁਸੀਂ ਆਦੇ ਮਾਪਿਓ ਸਮਝੋ ਤੁਹਾਨੂੰ ਮੇਰੇ ਜਿਵੇਂ ਬਹੁਤ ਸੁਣੇ ਆ ਤੇ ਮੇਰੇ ਤਰ ਜਿਵੇਂ ਹੈਗੇ ਮੇਰੇ ਤਾਂ ਬਾਹਰ ਲਾਈਨ ਲੱਗੀ ਜਿਹੜੀ ਦੀ ਗੱਲ ਸੁਣੇ ਦਿਮਾਗ ਖਰਾਬ ਹੋ ਜਾਵੇ ਮੈਂ ਕਰਤਾ ਸੀ ਆਪਾਂ ਉਹਨਾਂ ਦੀ ਵੀ ਗੱਲ ਸੁਣੀ ਤੇ ਮੈਨੂੰ ਵੀ ਦਿਓ ਆਜ਼ਾਦ ਤੁਹਾਡੀ ਜ਼ਿੰਮੇਵਾਰੀ ਤੇ ਵੇਚਣ ਲੱਗੀ ਮੈਂ ਕਹਿੰਦਾ ਬੇਫਿਕਰ ਹੋ ਜੀ ਅੱਜ ਤੋਂ ਬਾਅਦ ਕੋਈ ਸ਼ਿਕਾਇਤ ਨਹੀਂ ਆਉਂਦੀ ਇਹਨਾਂ ਦੀ ਜੇ ਅੱਜ ਤੋਂ ਬਾਅਦ ਕੋਈ ਸ਼ਿਕਾਇਤ ਆਈ ਤਾਂ ਪਿੰਡ ਪੱਧਰ ਤੇ ਇਹਨਾਂ ਦੇ ਮਗਰ ਕੋਈ ਨਹੀਂ ਆਊਗਾ ਵੀ ਭਾਵੇਂ ਬੇਸ਼ੱਕ ਸੁਣੇ ਨਾ ਸੁਣੇ ਤੂੰ ਮੇਰੀ ਗੱਲ ਧਿਆਨ ਨਾਲ ਸੁਣ ਲੈ ਜਿੰਨਾ ਤੂੰ ਬੋਲੀਏ ਵੀ ਝਾੜਜਾਂ ਤੇ ਕੁੱਤੇ ਫਿਰਦੇ ਤੇ ਜਿੰਨਾਂ ਦੇ ਝਾੜਜਾਂ ਤੇ ਫਿਰਦੇ ਉਹਨਾਂ ਦੇ ਮਾਪਿਓ ਥੱਲੇ ਕਰੋੜ ਕਰੋੜ ਦੀਆਂ ਗੱਡੀਆਂ ਡੇਢ ਡੇਢ ਕਰੋੜ ਦੀਆਂ ਮੈਂ ਪਲ-ਪਲ ਦੀ ਜਾਣਕਾਰੀ ਰੱਖਾਂ ਤੁਹਾਡੇ ਘਰ ਦੀ ਹੁਣ ਜੇ ਮੈਨੂੰ ਪਤਾ ਲੱਗਿਆ ਨਾ ਬਜ਼ੁਰਗ ਨੂੰ ਸਮੇਂ ਸਿਰ ਰੋਟੀ ਨਹੀਂ ਮਿਲਦੀ ਜੇ ਮੈਨੂੰ ਅੱਗੇ ਤੋਂ ਗਲਤੀ ਨਹੀਂ ਹੋਣੀ ਸਰਪੰਚ ਸਾਹਿਬ ਜਾ ਸਕਦੇ ਬਸ ਠੀਕ ਹੈ ਜੀ ਮਿਹਰਬਾਨੀ ਚਾਹ ਪਾਣੀ ਠੀਕ ਹੈ ਜੀ ਬਸ ਬਹੁਤ ਬਹੁਤ ਧੰਨਵਾਦ ਚਲੋ ਜੀ ਰਜੀ ਅੱਗੇ ਤੋਂ ਭਾਈ ਖਿਆਲ ਰੱਖਿਓ ਹਾਂ ਦਾ